ਪੰਜਾਬ ਸਰਕਾਰ ਵੱਲੋਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਅੱਜ ਹਲਕਾ ਚੱਬੇਵਾਲ ਵਿਖੇ ਬੀਡੀਪੀਓ ਹੁਸ਼ਿਆਰਪੁਰ ਦੀ ਅਗਵਾਈ ਹੇਠ ਨਜਾਇਜ਼ ਕਬਜ਼ੇ ਹਟਾਏ ਗਏ। ਇਸ ਮੌਕੇ ਬੀਡੀਪੀਓ ਨੇ ਦੱਸਿਆ ਕਿ ਕੁੱਲ 8 ਕਨਾਲ ਦਾ ਨਜਾਇਜ਼ ਕਬਜ਼ੇ ਵਿੱਚੋਂ 4 ਕਨਾਲ ਦਾ ਕਬਜ਼ਾ ਹਟਾ ਦਿੱਤਾ ਗਿਆ ਹੈ।
ਅਸੀਂ ਤਾਂ ਕਹਿੰਦੇ ਨਿਸ਼ਾਨਦੇਹੀ, ਅਸੀਂ ਆਪ ਕਹਿੰਦੇ ਨਿਸ਼ਾਨਦੇਹੀ ਕਰਵਾ ਲੈਂਦੇ ਪਹਿਲਾਂ।
ਗੇਟ ਖੋਲੋ, ਗੇਟ ਨੂੰ ਨਹੀਂ ਗੇਟ ਦੇ।
ਸਰ, ਕੁਝ ਮਕਾਨ ਢਾਏ ਗਏ ਆ, ਕੀ ਕਾਰਨ ਹੈ ਮਕਾਨ ਢਾਉਣ ਦਾ?
ਇਹ ਨਾ ਡੀਡੀਪੀਓ ਦੀ ਕੋਰਟ ਦੇ ਵਿੱਚ ਕੇਸ ਚੱਲਦਾ ਸੀ 2019 ਤੋਂ। ਇਹਦਾ 2020 ਦੇ ਵਿੱਚ ਫੈਸਲਾ ਕੀਤਾ ਵੀ ਜਿਸ ਬੰਦੇ ਨੇ ਵੀ ਕੋਈ ਨਜਾਇਜ਼ ਕਬਜ਼ਾ ਕੀਤਾ ਵਾ ਤੇ ਉਹ ਢਾਓ। ਇਹ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਨੋਟਿਸ ਵੀ ਕੱਢੇ ਸੀ ਤੇ ਇਤਲਾਹ ਵੀ ਕੀਤੀ ਗਈ ਸੀ ਇਹਨਾਂ ਦੀ ਵੀ ਇਹ ਆਪਣਾ ਆਪਣਾ ਸਮਾਨ ਢਾਹ ਲਓ। ਤਾਂ ਕੁਝ ਜਿਹਦੇ ਕਰਕੇ ਅੱਜ ਪੁਲਿਸ ਮਦਦ ਲੈ ਕੇ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਜੋ ਵੀ ਹੈ ਇਹਨਾਂ ਢਾਹ ਤੇ ਆ, ਤੇ ਕੁਝ ਵਿਅਕਤੀਆਂ ਵੱਲੋਂ ਕੋਈ ਸਮਾਂ ਲਿਆ ਗਿਆ ਵਾ ਵੀ ਜਿਹੜਾ ਸਮਾਨ ਆ ਅਸੀਂ ਇੱਕ ਨੂੰ ਹਫ਼ਤੇ ਦਾ ਟਾਈਮ ਦੇ ਦਿਓ, ਜਿਹੜਾ ਰਹਿੰਦਾ ਸਮਾਨ ਉਹ ਵੀ ਚੁੱਕ ਲਾਂਗੇ। ਕੁਝ ਉਹਨਾਂ ਦਾ ਕੀਮਤੀ ਸਮਾਨ ਜਿਹੜਾ ਵੀ ਉੱਥੇ ਪਿਆ ਹੋਇਆ ਹੈ।
ਕਿੰਨੀ ਜਗ੍ਹਾ ਤੇ ਕਬਜ਼ੇ ਆ ਇਹ ਜਿਹੜਾ ਢਾਏ ਗਏ?
ਇਹ 8 ਕਨਾਲਾਂ ਦੀ ਜਗ੍ਹਾ ਤੇ ਕਬਜ਼ਾ ਹੈ, ਜਿਹਦੇ ਵਿੱਚੋਂ ਆਪਾਂ 4 ਕਨਾਲਾਂ ਦੇ ਕਰੀਬ ਜਿਹੜਾ ਵਾ ਉਹ ਅੱਜ ਛੁਡਾਤਾ ਵਾ ਤੇ ਕੁਝ ਜਿਹੜਾ ਵਾ ਕਮਰੇ ਉਹ ਰਹਿ ਗਏ ਆ। ਉਹਨਾਂ ਨੂੰ ਕਿਹਾ ਵਾ ਆਪਣਾ ਕੀਮਤੀ ਸਮਾਨ ਜੋ ਵੀ ਹੈ 2-4 ਦਿਨਾਂ ਵਿੱਚ ਵਾਪਸ ਕੱਢ ਲਓ ਤੇ ਸੋਮਵਾਰ ਤੱਕ ਇਹ ਦੁਬਾਰਾ ਅਸੀਂ ਫਿਰ ਦੁਬਾਰਾ ਆਣ ਕੇ ਕਬਜ਼ਾ ਕਰਾਂਗੇ।
ਸਰ, ਨਾਮ?
ਸੁਖਜਿੰਦਰ ਸਿੰਘ, ਬੀਡੀਪੀਓ, ਪਿੰਡ ਚੱਬੇਵਾਲ, ਬਲਾਕ ਹੁਸ਼ਿਆਰਪੁਰ ਤੋਂ।